ਅਸੀਂ ਚਾਹੁੰਦੇ ਹਾਂ ਕਿ ਉਸ ਬੱਚੇ ਨੂੰ ਇਨਸਾਫ ਮਿਲੇ, ਉਹਦਾ ਕਤਲ ਹੋਇਆ। ਇਹ ਇੱਕ ਦੋ ਬੰਦਿਆਂ ਦਾ ਕੰਮ ਹੈ ਨਹੀਂਗਾ, ਘੱਟੋ ਘੱਟ 5-6 ਬੰਦਿਆਂ ਦਾ ਕੰਮ ਆ ਇਹ। ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਆ, ਪਰ ਉਹਨਾਂ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ।
ਅੱਜ ਨਹੀਂ ਅਸੀਂ, ਅੱਜ ਅਸੀਂ ਇੱਥੇ ਖੜੇ ਆ। ਅੱਜ ਦੀ ਸਾਡੀ ਆ ਜਿਹੜੀ ਪੂਰੀ ਟੀਮ ਆਈ ਆ। ਅਸੀਂ ਜੇ ਸਾਡਾ ਅੱਜ ਫੈਸਲਾ ਨਾ ਕੋਈ ਮੰਨਿਆ ਗਿਆ, ਸਿੱਧੇ ਅੱਜ ਅਸੀਂ ਡੀਐਚ ਸਿੱਧਾ ਕਪੂਰਥਲੇ ਆਈਜੀ ਨੂੰ ਟੱਕਰਨਾ, ਡੀਆਈਜੀ ਨੂੰ ਟੱਕਰਨਾ। ਜਿਨ੍ਹਾਂ ਦਾ ਬੱਚਾ ਮਾਰਿਆ ਹੋਵੇ, ਉਹਨਾਂ ਦੇ ਬੱਚੇ ਅੰਦਰ ਕੀਤੇ ਹੋਣ, ਤੇ ਇਹ ਕਿੱਥੇ, ਕਿਹੜੇ ਸਮਾਜ, ਕਿਹੜੀ ਧਾਰਾ ਦੇ ਵਿੱਚ ਲਿਖਿਆ ਆ? ਦਬਕੇ ਮਾਰੇ ਆ ਸਾਡੇ ਬੰਦਿਆਂ ਨੂੰ, ਦਬਕੇ ਮਾਰ ਕੇ ਉਹਨਾਂ ਦੇ ਮੋਬਾਈਲ ਲੈ ਕੇ ਤਾਂ ਦੂਸਰੇ ਕਰ ਦਿੱਤੇ, ਉਹਨਾਂ ਨੂੰ ਅੰਦਰ ਕਰ ਦਿੱਤਾ। ਔਰ ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ, ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ ਜੀ ਫੈਸਲਾ ਕਰੋ, ਫੈਸਲਾ ਕਰੋ। ਅਸੀਂ ਕਿੱਦਾਂ ਫੈਸਲਾ ਕਰੀਏ? ਜਿਹਦੀ ਮਾਂ ਦਾ ਅੱਜ ਪੁੱਤ ਬੂਟਾ ਘਰ ਦੇ ਵਿੱਚ ਉੱਜੜ ਗਿਆ, ਉਹ ਕਿੱਥੇ ਬੂਟਾ ਦੁਬਾਰਾ ਲੱਗ ਜੂ? ਨਹੀਂ ਲੱਗ ਸਕਦਾ।
ਫਗਵਾੜਾ ਦੇ ਨਜ਼ਦੀਕ ਪੈਂਦੇ ਪਿੰਡ ਜਗਤਪੁਰ ਜੱਟਾਂ ਦੇ ਵਿੱਚ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕੁਝ ਦਿਨਾਂ ਪਹਿਲਾਂ ਇੱਕ ਨੌਜਵਾਨ ਸੁਖਵਿੰਦਰ ਸਿੰਘ ਉਰਫ ਕਾਕਾ ਦੀ ਲਾਸ਼ ਭੇਤਭਰੇ ਹਾਲਾਤਾਂ ਦੇ ਵਿੱਚੋਂ ਖੂਹ ਦੇ ਵਿੱਚੋਂ ਮਿਲੀ ਸੀ ਤੇ ਇਸ ਘਟਨਾ ਨੇ ਪਿੰਡ ਜਗਤਪੁਰ ਜੱਟਾਂ ਦੇ ਵਿੱਚ ਸੋਗ ਦੀ ਲਹਿਰ ਪੈਦਾ ਕਰ ਦਿੱਤੀ। ਜਾਣਕਾਰੀ ਮਿਲਦਿਆਂ ਪਰਿਵਾਰਕ ਮੈਂਬਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਮੌਤ ਅਸਧਾਰਨ ਨਹੀਂ ਸਗੋਂ ਇੱਕ ਯੋਜਨਾਬੱਧ ਸਾਜ਼ਿਸ਼ ਹੈ। ਉਹਨਾਂ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋ ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ। ਇਸ ਮਾਮਲੇ ਦੇ ਵਿੱਚ ਮ੍ਰਿਤਕ ਸੁਖਵਿੰਦਰ ਸਿੰਘ ਦੇ ਪਰਿਵਾਰਕ ਮੈਂਬਰ ਪਿੰਡ ਵਾਸੀਆਂ ਨੂੰ ਨਾਲ ਲੈ ਕੇ SP ਦਫ਼ਤਰ ਫਗਵਾੜਾ ਵੀ ਪਹੁੰਚੇ, ਜਿੱਥੇ ਉੱਚ ਅਧਿਕਾਰੀਆਂ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਗਈ ਤੇ ਸਖਤ ਕਾਰਵਾਈ ਦੀ ਮੰਗ ਕਰਦਿਆਂ ਨਾਅਰੇਬਾਜ਼ੀ ਵੀ ਕੀਤੀ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸਾਜ਼ਿਸ਼ ਦੇ ਹੇਠ ਕਤਲ ਹੋਇਆ। ਪੁਲਿਸ ਤੇ ਭਰੋਸਾ ਰੱਖਦੇ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਜਲਦ ਦੋਸ਼ੀਆਂ ਨੂੰ ਸਜ਼ਾ ਮਿਲੇ। ਇਸ ਮੌਕੇ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਵੀ ਪਹੁੰਚੇ। ਉਹਨਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ ਭਰੋਸਾ ਦਿਵਾਇਆ ਕਿ ਪੁਲਿਸ ਜਾਂਚ ਪੂਰੀ ਨਿਰਪੱਖਤਾ ਤੇ ਗੰਭੀਰਤਾ ਦੇ ਨਾਲ ਹੋ ਰਹੀ ਹੈ। ਡੀਐਸਪੀ ਦਾ ਕਹਿਣਾ ਹੈ ਕਿ ਸਾਨੂੰ ਪਰਿਵਾਰ ਦੀ ਪੀੜਾ ਦੀ ਸਮਝ ਹੈ, ਜਾਂਚ ਚੱਲ ਰਹੀ ਹੈ, ਜਿਨ੍ਹਾਂ ਦੀ ਭੂਮਿਕਾ ਸਾਹਮਣੇ ਆਵੇਗੀ ਉਹਨਾਂ ਖਿਲਾਫ ਕਾਰਵਾਈ ਵੀ ਹੋਵੇਗੀ। ਹੋਰ ਇਸ ਮੌਕੇ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਡੀਐਸਪੀ ਫਗਵਾੜਾ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ਼ਨ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਂ ਜੀ ਰੇਸ਼ਮਪਾਲ, ਪਿੰਡ ਜਗਤਪੁਰ ਜੱਟਾਂ।
ਕਿਹੜੇ ਪਿੰਡ ਤੋਂ ਆ ਜੀ ਆਪਾਂ?
ਪਿੰਡ ਜਗਤਪੁਰ ਜੱਟਾਂ ਤੋਂ।
ਕੀ ਮਾਮਲਾ ਕੀ ਜਿਹੜਾ ਅੱਜ ਐਸਪੀ ਦਫ਼ਤਰ ਆਏ ਆਪਾਂ?
ਇਹ ਜੀ ਸਾਡੇ 16 ਤਰੀਕ ਨੂੰ ਮੇਰੇ ਲੜਕੇ ਨੂੰ ਬੰਦੇ ਕੰਮ ਤੇ ਲੈ ਕੇ ਗਏ ਆ ਤਾਂ ਉਹ ਸ਼ਾਮ ਨੂੰ, ਰਾਤ ਨੂੰ 8:30 ਵਜੇ ਲੈ ਕੇ ਗਏ ਸਾਡੇ ਕੋਲੋਂ। ਲੜਕੇ ਨੂੰ ਅਸੀਂ ਕਿਹਾ ਕਿੱਥੇ ਚੱਲੇ ਆ? ਉਹ ਕਹਿੰਦਾ ਕੰਮ ਤੇ ਚੱਲਿਆ ਸੀ। ਕਿ ਸਾਡੇ ਨਾਲ ਗੱਲ ਕਰਾਓ। ਉਹਨਾਂ ਨਾਲ ਗੱਲ ਵੀ ਹੋਈ ਆ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਹੈਗੀ ਰਾਤ ਦੀ ਬੰਦੇ ਨੂੰ ਕੰਮ ਤੇ ਲੈ ਕੇ ਚੱਲੇ ਆ? ਤਾਂ ਉਹ ਕਹਿੰਦੇ ਹਾਂਜੀ ਹੈਗੀ ਆ। ਉਸ ਤੋਂ ਬਾਅਦ ਜਾ ਕੇ ਸਾਨੂੰ 9:45 ਵਜੇ ਫੋਨ ਆਉਂਦਾ ਕਾਕੇ ਦਾ, ਸੁਖਵਿੰਦਰ ਕੁਮਾਰ ਦਾ, ਕਿ ਕੰਮ ਹੈ ਨਹੀਂ, ਮੈਂ ਆਉਣ ਲੱਗਾ ਸੀ, ਕਿ ਆ ਜਾਓ। ਉਹਨਾਂ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ ਕਿ ਕੋਈ ਨਹੀਂ, ਅਸੀਂ ਇੱਥੇ ਸੌਂ ਜਾਣਾ। ਮੈਂ ਕਿਹਾ ਚਲੋ ਸੌਂ ਜਾਓ, ਅੱਗੇ ਵੀ ਕੰਮਕਾਰ ਥੋੜਾ ਬੜਾ ਕਿਤੇ ਜਾਂਦੇ ਆ ਉਹ ਕੰਮ ਕਰਨ। ਬਸ ਉਸ ਤੋਂ ਬਾਅਦ ਸਾਨੂੰ ਇਹੀ ਬੰਦੇ ਦੂਸਰੇ ਦਿਨ 8 ਵਜੇ 24 ਘੰਟਿਆਂ ਬਾਅਦ ਸਾਨੂੰ ਕੱਪੜੇ ਦੇਣ ਆਉਂਦੇ ਆ। ਕਹਿੰਦੇ ਆਹ ਲਓ ਜੀ, ਤੁਹਾਡੇ ਮੁੰਡੇ ਦਾ ਪਰਸਨਲ ਗਿਫਟ ਹੈ ਕਾਕੇ ਦਾ। ਕਿੱਥੇ ਆ ਕਾਕਾ? ਅਸੀਂ ਕਿਹਾ ਸਾਨੂੰ ਤਾਂ ਪਤਾ ਨਹੀਂ, ਉਹ ਤਾਂ ਆਇਆ ਹੀ ਨਹੀਂ ਜਦ ਦਾ ਤੁਸੀਂ ਲੈ ਕੇ ਗਏ ਆ। ਅੱਗੋਂ ਇਹ ਕਹਿੰਦੇ ਆ ਬਈ ਅਸੀਂ 11 ਵਜੇ ਧਾਰ ਦਿੱਤਾ ਸੀ ਫਲਾਨੀ ਜਗ੍ਹਾ, 11 ਵਜੇ ਅਸੀਂ ਉੱਥੇ ਧਾਰਿਆ। ਐਦਾਂ ਕਰਕੇ ਐਦਾਂ ਘੁਮਾਈ ਜਾਂਦੇ ਆ ਤੇ ਸਾਡੇ
ਜਿਹੜੇ ਬੰਦੇ ਲੈ ਕੇ ਗਏ ਸੀ ਉਹਨਾਂ ਦੇ ਨਾਂ ਕੀ ਆ ਤੇ ਤੁਹਾਡੇ ਬੇਟੇ ਦਾ ਨਾਂ ਕੀ ਆ?
ਮੇਰਾ ਲੜਕਾ ਹੈ ਜੀ ਸੁਖਵਿੰਦਰ ਕੁਮਾਰ ਪੁੱਤਰ ਰੇਸ਼ਮਪਾਲ, ਤੇ ਜਿਹੜਾ ਲੈ ਕੇ ਗਏ ਆ ਗੈਰੀ ਪੁੱਤਰ ਕਪਲਦੇਵ ਔਰ ਕਪਲਦੇਵ ਪੁੱਤਰ ਗੁਰਦਿਆਲ ਚੰਦ, ਗੁਰਦਿਆਲ ਸਿੰਘ।
ਤੇ ਕਿੰਨੀ ਤਰੀਕ ਦੀ ਹਾਦਸਾ ਹੋਇਆ ਜੀ?
ਇਹ 16 ਤਰੀਕ ਨੂੰ ਆ ਜੀ, 16 ਜੁਲਾਈ।
17 ਤਰੀਕ ਨੂੰ ਉਹਨੇ ਸਾਨੂੰ ਦੱਸਿਆ।
17 ਤਰੀਕ ਨੂੰ ਨਹੀਂ, ਰਾਤ ਨੂੰ 8 ਵਜੇ ਆ ਕੇ ਦੱਸਿਆ। ਕਹਿੰਦੇ ਅਸੀਂ ਉਹਨਾਂ ਨੂੰ ਪੁੱਛਿਆ ਕੱਪੜੇ ਕਿੱਥੋਂ ਲਏ ਆ? ਉਹ ਕਹਿੰਦੇ ਕਿ ਫਲਾਨੀ ਆੜ ਤੇ ਪਏ ਸੀ। ਤਾਂ ਉੱਥੇ ਜਿਹੜੇ ਬੰਦੇ ਉਹ ਖੂਹ ਵਾਲੇ ਆ, ਉੱਥੇ ਹੋਰ ਕੰਮ ਕਰਦੇ ਆ, ਉਹ ਕਹਿੰਦੇ ਅਸੀਂ ਸਾਰਾ ਦਿਨ ਖਾਦ ਪਾਈ ਆ, ਸਾਰਾ ਦਿਨ ਇੱਥੇ ਕੰਮ ਕੀਤਾ, ਸਾਨੂੰ ਕੱਪੜੇ ਨਹੀਂ ਇੱਥੇ ਲੱਭੇ, ਨਾ ਅਸੀਂ ਦੇਖੇ ਆ।
ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆਪਾਂ?
ਹਾਂਜੀ।
ਪ੍ਰਸ਼ਾਸਨ ਕੋ ਕੀ ਆਪਾਂ ਮੰਗ ਰੱਖਦੇ ਆ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਐਸਸੀ, ਸਾਰਾ ਪਰਿਵਾਰ ਬੰਦੇ ਜਿੰਨੇ ਆਏ ਆ ਸਾਰੇ ਐਸਸੀ ਆ। ਸਾਨੂੰ ਜੋ ਵੀ ਧਾਰਾ ਲੱਗਦੀ ਉਹ ਲਾਉਣ ਜੇ ਬੰਦੇ ਇਹ ਇਨਵੋਲਵ ਹੈ। ਇਹੀ ਲੈ ਕੇ ਗਏ ਸਾਡੇ ਕੋਲੋਂ। ਬਾਅਦ ਚ ਬੱਚਾ ਸਾਨੂੰ ਇਹਨਾਂ ਨੇ ਕਿਹਾ ਕਿ ਚਲੋ ਲੱਭਣ ਚੱਲੀਏ। ਲੱਭਣ ਗਏ ਉੱਥੇ, ਜਿੱਥੋਂ ਇਹ ਲੱਭਿਆ ਪਹਿਲਾਂ ਉਸ ਖੂਹ ਤੋਂ ਸਾਨੂੰ ਘੁਮਾਇਆ, ਫਿਰ ਹੋਰ ਖੂਹ ਤੋਂ ਲੈ ਕੇ ਗਏ। ਉੱਥੋਂ ਫਿਰ ਜਦੋਂ ਆਉਂਦੇ ਹੋਏ ਇਹਨਾਂ ਦੇ ਲੜਕੇ ਨੇ ਕਹਿੰਦਾ ਇੱਕ ਸਾਡੇ ਖੂਹ ਤੇ ਵੀ ਖੂਹ ਆ ਉੱਥੇ। ਸਾਡੇ ਨਾਲੋਂ ਪਹਿਲਾਂ ਜਾ ਕੇ ਮੋਬਾਈਲ ਨਾਲ ਦੇਖ ਕੇ ਲਾਈਟ ਨਾਲ, ਹਾਲਾਂਕਿ 30-40 ਫੁੱਟ ਖੂਹ ਆ, ਜਾ ਕੇ ਦੇਖ ਸਕਦੇ ਆ, ਉੱਥੇ ਤੇ ਮੋਬਾਈਲ ਦੀ ਲਾਈਟ ਨਹੀਂ ਜਾਂਦੀ।
ਜਿਹੜੇ ਬੰਦੇ ਆਣੇ ਇਹ ਮਤਲਬ ਕਾਂਡ ਕੀਤਾ ਵਾ, ਉਹ ਬੰਦੇ ਫੜ ਹੋਵੇ ਜਾਂ ਪੁਲਿਸ?
ਹਾਂਜੀ, ਉਹ ਬੰਦੇ ਅਰੈਸਟ 'ਚ ਆ।
ਹਾਂਜੀ।
ਤਾਂ ਸਾਨੂੰ ਹਜੇ ਤੱਕ ਕੋਈ ਨਹੀਂ ਦੱਸਦੇ ਵੀ ਅਸੀਂ ਕੀ ਕੀਤਾ ਕੀ ਨਹੀਂ ਕੀਤਾ, ਕੁਛ ਨਹੀਂ ਸਾਨੂੰ ਦੱਸਿਆ।
ਕਿਰਨ ਵਾਲਾ।
ਹਾਂਜੀ, ਕੀ ਮਾਮਲਾ ਕੀ ਹੈ ਅੱਜ ਐਸਪੀ ਦਫ਼ਤਰ ਆਏ?
ਮਾਮਲਾ ਸਰ ਕਿ ਪਿੰਡ ਸਾਡੇ ਜਗਤਪੁਰ ਜੱਟਾਂ ਤੋਂ ਸਾਡੇ ਬ੍ਰਦਰ ਦੀ ਮਤਲਬ ਡੈਥ ਹੋ ਗਈ ਆ, ਮਰਡਰ ਹੋਇਆ ਉਹਦਾ।
ਉਹਦਾ ਮਰਡਰ ਕੀਤਾ ਗਿਆ ਹੈ, ਹਾਂਜੀ। ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਪਰ ਸਾਡੀ ਇੱਥੇ ਕੋਈ ਸੁਣਵਾਈ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਬਹੁਤ ਉੱਚੇ ਲੈਵਲ ਤੇ ਇਸ ਮਤਲਬ ਮਾਮਲੇ ਨੂੰ ਪਰਖਿਆ ਜਾਵੇ, ਚੰਗੀ ਤਰ੍ਹਾਂ ਇਨਕੁਆਇਰੀ ਕੀਤੀ ਜਾਵੇ।
ਉੱਚ ਅਧਿਕਾਰੀ ਨੂੰ ਤੁਸੀਂ ਮਿਲੇ ਆ?
ਹਾਂਜੀ, ਮਿਲੇ ਤਾਂ ਸਾਰਿਆਂ ਨੂੰ ਹੀ ਆ, ਪਰ ਕੋਈ ਮੰਗ ਹੈ ਨਹੀਂ, ਕੋਈ ਇਨਸਾਫ ਮਿਲ ਨਹੀਂ ਰਿਹਾ ਸਾਨੂੰ। ਅਸੀਂ ਚਾਹੁੰਦੇ ਹਾਂ ਕਿ ਉਸ ਬੱਚੇ ਨੂੰ ਇਨਸਾਫ ਮਿਲੇ, ਉਹਦਾ ਕਤਲ ਹੋਇਆ। ਇਹ ਇੱਕ ਦੋ ਬੰਦਿਆਂ ਦਾ ਕੰਮ ਹੈ ਨਹੀਂਗਾ, ਘੱਟੋ ਘੱਟ 5-6 ਬੰਦਿਆਂ ਦਾ ਕੰਮ ਆ ਇਹ। ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਆ, ਪਰ ਉਹਨਾਂ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ। ਬਸ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਕੋਈ ਜਵਾਬ ਨਹੀਂ ਦੇ ਰਹੇ, ਉਲਟਾ ਸਾਡੇ ਹੀ ਇਹਨਾਂ ਮੁੰਡਿਆਂ ਨੂੰ ਪੁੱਛੀ ਜਾਂਦੇ ਆ, ਪੁੱਛਗਿੱਛ ਕਰੀ ਜਾਂਦੇ, ਤੁਸੀਂ ਕਿੱਥੋਂ ਆਏ, ਕਿੱਥੇ ਚੱਲੇ, ਕਿ ਫੋਨ ਕਿਹਦਾ ਆਇਆ, ਕਿਹਦਾ ਗਿਆ, ਕਿਹਦਾ ਫੋਨ ਸੁਣਿਆ। ਉਲਟਾ ਸਾਡੇ ਬੱਚਿਆਂ ਨੂੰ ਪੁੱਛ ਰਹੇ ਆ ਉਹਨਾਂ।
ਜਿਹਦਾ ਕਤਲ ਹੋਇਆ ਉਹਦਾ ਨਾਮ ਵਗੈਰਾ?
ਉਹਨਾਂ ਦਾ ਨਾਮ ਸੁਖਵਿੰਦਰ ਸਿੰਘ ਹੈ, ਉਰਫ ਕਾਕਾ, ਪਿਆਰ ਨਾਲ ਕਾਕਾ ਕਹਿੰਦੇ ਸੀ।
ਕਤਲ ਕੀਤਾ ਉਹਨਾਂ ਦਾ ਨਾਮ?
ਉਹਨਾਂ ਦਾ ਨਾਮ ਡਿੰਪੀ ਆ। ਮੈਨੂੰ ਬੇਟੇ ਦਾ ਨਾਮ ਤਾਂ ਨਹੀਂ ਪਤਾ, ਬਾਪ ਬੇਟਾ ਦੋਨੋਂ ਹੀ ਆ।
ਸਾਰਿਆਂ ਨੂੰ ਪਹਿਲਾਂ ਤਾਂ ਜੈ ਗੁਰਦੇਵ, ਧੰਨ ਗੁਰਦੇਵ ਜੀ।
ਪਰ ਨਾਮ ਵਗੈਰਾ ਕੀ ਆ?
ਮੇਰਾ ਨਾਮ ਹੈਗਾ ਸੁਰਿੰਦਰਪਾਲ ਜੀ।
ਕਿਹੜੇ ਪਿੰਡ ਤੋਂ?
ਪਿੰਡ ਜਗਤਪੁਰ ਜੱਟਾਂ ਤੋਂ ਜੀ।
ਐਸਪੀ ਦਫ਼ਤਰ ਆਏ, ਮਾਮਲਾ ਕੀ ਸਾਰਾ?
ਮਾਮਲਾ ਸਰ ਇਹ ਆ ਕਿ ਜਿਹੜਾ ਇਹ ਮੁੰਡਾ ਕਾਕਾ, ਮੈਨੂੰ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਿਹੜੇ ਜਿਹਨੀ ਇਹ ਕਤਲ ਕੀਤਾ, ਉਹ ਬੰਦੇ ਨੇ ਮੈਨੂੰ ਸ਼ੈੱਡ ਬਾਰੇ ਸੱਦਿਆ ਸੀਗਾ। ਜਦ ਮੈਂ ਉੱਥੇ ਗਿਆ ਤੇ ਇਹ ਕਾਕਾ ਉਹਨਾਂ ਦੇ ਨਾਲ ਕੰਮ ਕਰਦਾ ਸੀਗਾ, ਹੁਣ ਵੀ ਕਰਦਾ ਸੀਗਾ। ਤੇ ਜਦੋਂ ਮੈਨੂੰ ਸੱਦਿਆ ਸ਼ੈੱਡ ਬਾਰੇ, ਮੈਂ ਸ਼ੈੱਡ ਦਾ ਕੰਮ ਕਰਦਾ ਜੀ, ਮੈਨੂੰ ਹੀ ਨਹੀਂ ਸੱਦਿਆ, ਮੇਰੀ ਉਹਨਾਂ ਨਾਲ ਗੱਲਬਾਤ ਨਹੀਂ ਬਣੀ। ਜਦ ਨਹੀਂ ਬਣੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ 16 ਤਰੀਕ ਨੂੰ ਬਈ ਇੱਦਾਂ ਇੱਦਾਂ ਗੱਲਬਾਤ ਹੋ ਗਈ, ਬਈ ਰਾਤ ਨੂੰ ਉਹ ਪਹਿਲਾਂ ਘਰ ਆ ਗਿਆ 4 ਵਜੇ, ਫਿਰ ਉਹਨੂੰ ਘਰ 11 ਵਜੇ ਉਹਨੂੰ ਦੁਬਾਰਾ 9, 9:30 ਵਜੇ ਉਹਨੂੰ ਘਰ ਬੁਲਾਇਆ ਗਿਆ ਘਰ 17 ਤਰੀਕ ਨੂੰ ਜੀ। ਉਸ ਤੋਂ ਬਾਅਦ ਘਰ ਬੁਲਾ ਕੇ ਉਹਨੂੰ ਕਹਿੰਦੇ ਜੀ ਵੀ ਆਪਾਂ ਰਾਤ ਲਾਉਣੀ ਆ ਇਸ ਕੰਮ ਦੇ ਵਿੱਚ। ਉਦੋਂ ਰਾਤ ਦੇ ਕੰਮ ਤਾਂ ਇੱਕ ਪਾਸੇ ਸੀਗਾ ਜੀ।
16 ਤਰੀਕ ਨੂੰ ਲਗਾਇਆ।
16 ਨੂੰ ਲਗਾਇਆ। ਜਿਹੜਾ ਉਹਦਾ ਪਲੇਨ ਉਹਨੇ ਪਹਿਲਾਂ ਹੀ ਬਣਾਇਆ ਸੀਗਾ ਕਿ ਇਹ ਜਿਹੜਾ ਮੁੰਡਾ ਆ, ਇਹ ਉਹ ਪੈਸਿਆਂ ਤੋਂ ਮਸਲਾ ਹੋਇਆ। ਜਿਹੜਾ ਉਹਦਾ ਮੁੰਡਾ ਆ, ਉਹ ਵੱਡੇ ਗਰੁੱਪ ਦੇ ਨਾਲ ਅਟੈਚ ਆ। ਮੈਂ ਕੋਈ ਡਰ ਕੇ ਨਹੀਂ ਕਹਿੰਦਾ, ਜਿਹੜਾ ਮੇਰਾ ਬੇਸ਼ੱਕ ਦੀ ਖੂਨ ਦਾ ਕਤਰਾ ਕਤਰਾ ਹਿੱਲ, ਕੌਮ ਦੀ ਖਾਤਰ ਖਿੱਲਰ ਜਾਵੇ, ਮੈਂ ਆਪਣੀ ਜਾਨ ਦੇਣ ਨੂੰ ਤਿਆਰ ਆ। ਮੈਂ ਬੀਐਸਪੀ ਦਾ ਪ੍ਰਧਾਨ ਆ, ਪਿੰਡ ਜਗਤਪੁਰ ਜੱਟਾਂ ਮੇਰੀ ਦੁਕਾਨ ਆ ਬਿਲਡਿੰਗ ਦੇ ਵਿੱਚ। ਜਦੋਂ ਮਰਜ਼ੀ ਜਿਹੜਾ ਮਰਜ਼ੀ ਮੇਰੇ ਗੋਲੀ ਮਾਰ ਦੇਵੇ, ਮੈਂ ਡਰਦਾ ਨਹੀਂ, ਨਾ ਮੈਂ ਡਰਨੇ ਵਾਲਾ ਹੀ ਆ। ਸਾਨੂੰ ਇਨਸਾਫ ਚਾਹੀਦਾ। ਐਸਐਚਓ ਨੂੰ ਕੱਲ ਜਿਹੜੇ ਸਾਡੇ ਬੰਦੇ ਅਰੈਸਟ ਕੀਤੇ ਆ, ਐਸਐਚਓ ਦੀ ਉਹਦੀ ਵਰਦੀ ਲਹਾਉਣੀ ਆ। ਵਰਦੀ ਲਹਾ ਕੇ ਉਹਨੂੰ ਪਤਾ ਲੱਗੂ ਵੀ ਜਿਹੜੇ ਬੰਦੇ ਅਰੈਸਟ ਕੀਤੇ ਆ, ਕਿਉਂ ਕੀਤੇ ਆ। ਉਸ ਗੱਲ ਦਾ ਅੱਜ ਨਹੀਂ, ਅੱਜ ਅਸੀਂ ਇੱਥੇ ਖੜੇ ਆ। ਅੱਜ ਦੀ ਸਾਡੀ ਆ ਜਿਹੜੀ ਪੂਰੀ ਟੀਮ ਆਈ ਆ। ਅਸੀਂ ਜੇ ਸਾਡਾ ਅੱਜ ਫੈਸਲਾ ਨਾ ਕੋਈ ਮੰਨਿਆ ਗਿਆ, ਸਿੱਧੇ ਅੱਜ ਅਸੀਂ ਸਿੱਧਾ ਕਪੂਰਥਲੇ ਆਈਜੀ ਨੂੰ ਟੱਕਰਨਾ, ਡੀਆਈਜੀ ਨੂੰ ਟੱਕਰਨਾ ਜੀ।
ਬੰਦਿਆਂ ਨਾਲ ਉਹਦੇ ਤਾਲੁਕ ਹੈਗੇ ਆ, ਮਤਲਬ ਉਹ ਬੰਦਿਆਂ ਦਾ ਕੋਈ ਨਾਮ ਵਗੈਰਾ ਵੀ?
ਨਾਮ ਦਾ ਨਹੀਂ ਪਤਾ ਜੀ, ਬਈ ਵੱਡਾ ਗਰੁੱਪ ਆ ਸਾਰਾ, ਪਏ ਪੁਲਿਸ ਵਾਲਿਆਂ ਨੂੰ ਪਤਾ ਆ।
ਅਸੀਂ ਦੱਸਦੇ ਹਾਂ ਗਰੁੱਪ ਵਾਲਾ ਪੁਲਿਸ ਨੂੰ ਇਹਨੂੰ ਪਤਾ ਹੀ ਆ, ਜਿਨ ਬੰਦੇ ਸਾਡੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦਾ ਬੱਚਾ ਮਾਰਿਆ ਹੋਵੇ ਉਹਨਾਂ ਦੇ ਬੱਚੇ ਅੰਦਰ ਕੀਤੇ ਹੋਣ, ਤੇ ਇਹ ਕਿੱਥੇ ਕਿਹੜੇ ਸਮਾਜ ਕਿਹੜੀ ਧਾਰਾ ਦੇ ਵਿੱਚ ਲਿਖਿਆ ਆ? ਦਬਕੇ ਮਾਰੇ ਆ ਸਾਡੇ ਬੰਦਿਆਂ ਨੂੰ, ਦਬਕੇ ਮਾਰ ਕੇ ਉਹਨਾਂ ਦੇ ਮੋਬਾਈਲ ਲੈ ਕੇ ਤਾਂ ਦੂਸਰੇ ਕਰ ਦਿੱਤੇ, ਉਹਨਾਂ ਨੂੰ ਅੰਦਰ ਕਰ ਦਿੱਤਾ। ਔਰ ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ ਚੁੱਪ, ਪ੍ਰੈਸ਼ਰ ਪਾ ਰਹੇ ਆ ਵੀ ਤੁਸੀਂ ਜੀ ਫੈਸਲਾ ਕਰੋ, ਫੈਸਲਾ ਕਰੋ। ਅਸੀਂ ਕਿੱਦਾਂ ਫੈਸਲਾ ਕਰੀਏ? ਜਿਹਦੀ ਮਾਂ ਦਾ ਅੱਜ ਪੁੱਤ ਬੂਟਾ ਘਰ ਦੇ ਵਿੱਚ ਉੱਜੜ ਗਿਆ, ਉਹ ਕਿੱਥੇ ਬੂਟਾ ਦੁਬਾਰਾ ਲੱਗ ਜਾਊ? ਨਹੀਂ ਲੱਗ ਸਕਦਾ।
ਕਿੰਨੇ ਬੰਦੇ ਅੰਦਰ ਕੀਤੇ?
ਅੰਦਰ ਦੋ ਬੰਦੇ ਕੀਤੇ ਆ। ਇਹ ਬੰਦੇ ਦੋ ਦਾ ਕੰਮ ਨਹੀਂ, ਇਹ ਚਾਰ ਪੰਜ ਬੰਦਿਆਂ ਦਾ ਕੰਮ ਆ। ਚੁੱਪ ਕਰ ਚੁੱਪ, ਹੁਣ ਮੈਂ ਬੋਲਦਾ, ਕਿਸੇ ਨੇ ਗੱਲ ਕਰਨੀ। ਮੈਂ ਕੋਈ ਨਾਮ ਨੂੰ ਮੈਂ ਆਪਣੇ ਜਿੱਦਣ ਮੈਂ ਜੰਮਿਆ ਸੀ, ਆਪਣੇ ਮੈਂ ਪੇ ਨੂੰ ਵੀ ਕਹਿਤਾ, ਮਾਂ ਨੂੰ ਵੀ ਕਹਿਤਾ ਸੀ, ਆਪਣੀ ਘਰ ਵਾਲੀ ਨੂੰ ਵੀ ਕਹਿਤਾ, ਹੁਣ ਮੌਜੂਦਾ ਵਿੱਚ ਆ ਵੀ ਮੈਂ ਪਾਰਟੀ ਦੇ ਨਾਲ ਸੰਬੰਧ ਹੋ ਗਿਆ। ਅੱਜ ਤੋਂ ਇਲਾਵਾ ਜਿਹੜਾ ਮੇਰਾ ਕੱਫਣ ਆ ਮੇਰੇ ਸਿਰ ਤੇ ਨੀਲਾ ਆ, ਨੀਲਾ ਕੱਫਣ ਮੈਂ ਬੰਨਿਆ ਆ। ਮੈਂ ਸਮਾਜ ਦੀ ਸੇਵਾ ਕਰਦਾ, ਸੇਵਾ ਕਰਦਾ ਰਹੂੰਗਾ।
ਇੱਕ ਜਗਤਪੁਰ ਜੱਟਾਂ ਤੋਂ ਆਏ ਆ ਬੰਦੇ।
ਇਹ ਜਗਤਪੁਰ ਜੱਟਾਂ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਉਹਦਾ ਆਪਾਂ ਕੇਸ ਜਿਹੜਾ ਆ ਅੰਡਰ ਸੈਕਸ਼ਨ ਜਿਹੜਾ BNS ਦੀ ਰਿਲੇਟਡ ਧਾਰਾ ਮਰਡਰ ਦੀ, ਉਹ ਕੇਸ ਜਿਹੜਾ ਆਲਰੇਡੀ ਦਰਜ ਕੀਤਾ ਹੋਇਆ। ਉਹਦੇ 'ਚ ਜਿਹੜੇ ਇਹਨਾਂ ਨੇ ਬਾਈ ਨੇਮ ਦੋ ਵਿਅਕਤੀ ਲਿਖਾਏ ਸੀ, ਉਹ ਅਸੀਂ ਗ੍ਰਿਫਤਾਰ ਕੀਤੇ ਹੋਏ ਆ। ਪਰ ਜਦੋਂ ਅਸੀਂ ਹੁਣ ਟੈਕਨੀਕਲੀ ਤੇ CCTV footage ਦੇ ਆਧਾਰ ਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਦੇ ਵਿੱਚ ਕੁਝ ਜਿਹੜੇ ਸਾਨੂੰ ਸਸਪੀਸ਼ਨ ਜਿਹੜੇ ਕ੍ਰੀਏਟ ਹੋਏ ਸੀ ਮਨ ਨੂੰ, ਉਹਦੇ ਵਿੱਚ ਆਪਾਂ ਕੁਝ ਬੰਦੇ ਜਿਹੜੇ ਪਿੰਡ ਦੇ ਬੁਲਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਸੀ ਔਰ ਇਹਨਾਂ ਨੂੰ ਇਤਰਾਜ਼ ਸੀ ਕਿ ਉਹ ਪੁੱਛਗਿੱਛ ਜਿਹੜੀ ਆ ਤੁਸੀਂ ਕਿਉਂ ਕਰ ਰਹੇ ਹੋ। ਇਹਨਾਂ ਨੂੰ ਸਮਝਾਇਆ ਕਿ ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਬੰਦਾ ਜਿਹੜਾ ਗਿਲਟੀ ਪਾਇਆ ਜਾਏਗਾ ਉਹਨੂੰ ਨਾਲ ਜਿਹੜਾ ਆ ਅਰੈਸਟ।
ਜਿਹੜੇ ਤੁਸੀਂ ਦੋ ਬੰਦੇ ਕੱਲ ਫੜੇ ਸੀ, ਉਹ CCTV ਚ ਆਏ ਸੀ?
ਜਿਹੜੇ ਕੱਲ ਬੰਦੇ ਦੋ ਫੜੇ, ਇਨਵੈਸਟੀਗੇਸ਼ਨ ਦਾ ਇੱਕ ਪਾਰਟ ਨਾ ਉਹ ਕਿਸੇ ਨੂੰ ਥੋੜਾ ਜਿਹਾ ਸਸਪੀਸ਼ਨ ਉਹਨਾਂ ਦੇ ਖਿਲਾਫ ਜਿਹੜਾ ਆ ਉਹ ਕ੍ਰੀਏਟ ਹੋਇਆ ਸੀ। ਉਹਦੀ ਆਪਾਂ ਮਨ ਦੀ ਜਿਹੜੀ ਸ਼ੰਕਾ ਆ ਕਿ ਇਹ they are culprit or not, ਉਹ ਆਪਾਂ ਚੈੱਕ ਕਰ ਰਹੇ ਸੀ।
ਸਰ, ਕੀ ਭਰੋਸਾ ਦਵਾਇਆ ਤੁਸੀਂ ਇਹਨਾਂ ਨੂੰ ਅੱਜ?
ਬਸ ਜੀ, ਇਹਨਾਂ ਦੇ ਉੱਤੇ ਜੋ ਇਹ ਕਹਿ ਰਹੇ ਆ ਉਹਨਾਂ ਮੁਤਾਬਕ ਤੇ ਆਪਾਂ ਕੀਤਾ ਹੋਇਆ, ਪਰ ਆਪਾਂ ਇਸ ਇਨਵੈਸਟੀਗੇਸ਼ਨ ਨੂੰ ਪੂਰਾ ਮੁਕੰਮਲ ਜਿਹੜਾ ਸਫਾਈ ਜਿਹੜੀ ਹੈ ਸੱਚ ਕੱਢ ਕੇ ਜਿਹੜਾ ਉਹ ਲੈ ਕੇ ਸਾਹਮਣੇ ਆਉਣਾ ਚਾਹੁੰਦੇ ਆ।